Nehklank ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਸਾ ਦੇ ਪੰਜ ਸਾਹਿਬਜ਼ਾਦਿਆਂ ਦੇ ਨਾਮ ਬਾਣੀ ਵਿੱਚ ਹਨ। ਬਾਬਾ ਭਗਵਾਨ ਸਿੰਘ ਜੀ, ਬਾਬਾ ਮੋਤਾ ਸਿੰਘ ਜੀ, ਪਿਛਲਾ ਜਾਮਾ ਮਹਾਰਾਜਾ ਭਰਥਰੀ ਭਾਰਤ ਦਾ ਰਾਜਾ, ਰਾਜ ਭਾਗ ਦਾ ਤਿਆਗ ਕਰਕੇ ਪਰਮੇਸ਼ਰ ਦੀ ਭਗਤੀ ਕੀਤੀ ਸੀ। ਬਾਬਾ ਸੂਰਤ ਸਿੰਘ ਜੀ, ਪਿਛਲਾ ਜਾਮਾ ਸੰਤ ਸਤਿਗੁਰ ਬਾਬਾ ਮਨੀ ਸਿੰਘ ਜੀ, ਉਸ ਤੋਂ ਪਿਛਲਾ ਜਾਮਾ ਪਾਂਡੂ ਪੁੱਤਰ ਅਰਜੁਨ ਦਾ ਸੀ, ਜਿਸ ਨੂੰ ਧਨੰਜੇ ਵੀ ਕਿਹਾ ਜਾਂਦਾ ਸੀ, ਪਾਰਥ ਵੀ ਕਿਹਾ ਜਾਂਦਾ ਸੀ, ਕੁੰਤੀ ਪੁੱਤਰ ਵੀ ਕਿਹਾ ਜਾਂਦਾ ਸੀ, ਜਿਸ ਦੇ ਰਥ ਦੇ ਕ੍ਰਿਸ਼ਨ ਭਗਵਾਨ ਰਥਵਾਹੀ ਬਣੇ ਸਨ। ਬਾਬਾ ਦਲੀਪ ਸਿੰਘ ਜੀ, ਪਿਛਲਾ ਜਾਮਾ ਸਤਯੁਗ 'ਚ ਪ੍ਰਹਿਲਾਦ ਭਗਤ ਸੀ। ਨਰਸਿੰਘ ਅਵਤਾਰ ਨੇ ਇਹਨਾਂ ਨੂੰ ਰਾਜਗੱਦੀ ਤੇ ਬਿਠਾਇਆ ਸੀ, ਰਾਜ ਤਿਲਕ ਲਗਾਇਆ ਸੀ। ਇਹ ਦੈਂਤਾਂ ਦੇ ਵਿੱਚ ਭਗਤ ਪ੍ਰਗਟ ਹੋਏ ਸਨ। ਬਾਬਾ ਊਧਮ ਸਿੰਘ ਜੀ, ਪਿਛਲਾ ਜਾਮਾ ਮਹਾਰਾਜਾ ਗੋਪੀ ਚੰਦ ਦਾ ਸੀ। ਇਹ ਵੀ ਭਾਰਤ ਦੇ ਵਿੱਚ ਰਾਜੇ ਸਨ। ਰਾਜ ਭਾਗ ਦਾ ਤਿਆਗ ਕਰਕੇ ਪਰਮੇਸ਼ਰ ਦੀ ਭਗਤੀ ਕੀਤੀ ਸੀ। ਬਾਬਾ ਸ਼ਾਮ ਸਿੰਘ ਜੀ, ਇਹ ਪਿਛਲੇ ਜਾਮੇ ਵਿੱਚ ਬੈਣੀ ਭਗਤ ਸਨ। ਬੈਣੀ ਭਗਤ ਦੀ ਪੈਜ ਪਰਮੇਸ਼ਰ ਨੇ ਆਪ ਰੱਖੀ ਸੀ। ਪਰਮੇਸ਼ਰ ਕਹੀਏ, ਪਰਮਾਤਮਾ ਕਹੀਏ, ਰੱਬ ਕਹੀਏ, ਵਿਸ਼ਨੂੰ ਭਗਵਾਨ ਕਹੀਏ, ਜਿਸ ਦੀ ਇਹਨਾਂ ਨੇ ਭਗਤੀ ਕੀਤੀ ਪਰਮੇਸ਼ਵਰ ਦੀ, ਉਸਨੇ ਹੀ ਅਵਤਾਰ ਧਾਰਨ ਕੀਤਾ। ਪਿੰਡ ਕਵਿੰਡ ਦੇ ਵਿੱਚ ਨਾਮ ਰਖਾਇਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹਕਲੰਕ ਅਖਵਾਏ। ਪਰਮੇਸ਼ਰ ਨੇ ਆਪਣੇ ਪਿਛਲੇ ਯੁੱਗਾਂ ਦੇ ਆਪਣਿਆਂ ਭਗਤਾਂ ਨੂੰ ਹੀ ਆਪਣੇ ਘਰ ਜਨਮ ਦਿਵਾਇਆ, ਦੋਹਰਾ ਮਾਣ ਦਿੱਤਾ, ਪੁੱਤਰ ਬਣਾ ਕੇ ਲਿਆਂਦਾ, ਨਾਲੇ ਭਗਤ ਭਗਤ ਹੋਣ ਦਾ ਵੀ ਮਾਣ ਦਿੱਤਾ। ਪੰਜ ਸਾਹਿਬਜ਼ਾਦੇ ਹੋਏ, ਪੁੱਤਰ ਹੋਏ, ਧੀਆਂ ਹੋਈਆਂ। ਪਾਤਸ਼ਾਹ ਦੀ ਭੈਣ ਬੀਬੀ ਠਾਕਰੀ ਸੀ। ਪਿਛਲਾ ਜਨਮ ਉਸਦਾ ਬੀਬੀ ਨਾਨਕੀ ਦਾ ਸੀ। ਪਾਤਸ਼ਾਹ ਦੇ ਭਰਾਵਾਂ ਦਾ ਹਵਾਲਾ ਹੈ ਜਨਮ ਸਾਖੀ ਦੇ ਵਿੱਚ, ਬਾਣੀ ਦੇ ਵਿੱਚ। ਮਾਤਾ ਤਾਬੋ ਦਾ ਮਾ ਜ਼ਿਕਰ ਹੈ ਬਾਣੀ ਦੇ ਵਿੱਚ ਜੀ। ਪਿਤਾ ਜਵੰਤ ਸਿੰਘ ਜੀ ਦਾ ਜ਼ਿਕਰ ਹੈ ਬਾਣੀ ਦੇ ਵਿੱਚ। ਸਾਕ ਬਣੇ, ਰਿਸ਼ਤੇਦਾਰੀਆਂ ਬਣੀਆਂ, ਬਾਣੀ ਦੇ ਵਿੱਚ ਸ਼ਹਾਦਤ ਹੈ। ਸੱਜਣ ਬਣੇ ਪਾਤਸ਼ਾਹ ਜੀ ਦੇ, ਬਾਣੀ ਸੱਜਣਾ ਬਾਰੇ ਵੀ ਸ਼ਹਾਦਤ ਦੇ ਰਹੀ ਹੈ। ਸ਼ਿਕਾਰੀ ਜਿਹੜੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਨਾਲ ਸ਼ਿਕਾਰੀ ਸ਼ਿਕਾਰ ਖੇਡਣ ਜਾਂਦੇ ਸੀ, ਉਹਨਾਂ ਸ਼ਿਕਾਰੀਆਂ ਦੀ ਵੀ ਬਾਣੀ ਸ਼ਹਾਦਤ ਦੇ ਰਹੀ ਹੈ। ਸ਼ੇਰਾਂ ਦਾ ਸ਼ੇਰ ਆਇਆ ਅਕਾਲ ਪੁਰਖ ਸ਼ੇਰ ਸਿੰਘ ਸ਼ੇਰ, ਸ਼ੇਰ ਘਰਾਨਾ ਪਿੰਡ ਘਵਿੰਡ ਵਿੱਚ ਵਸਿਆ, ਜਿਸ ਦੀ ਸ਼ਹਾਦਤ ਬਾਣੀ ਦੇ ਰਹੀ ਹੈ। ਪੰਜ ਸਾਹਿਬਜ਼ਾਦੇ, ਪੁਰਖ ਅਕਾਲ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇਹਕਲੰਕ ਨਰਾਇਣ ਨਰ ਅਵਤਾਰ ਚੌਵੀਸਾ ਘਨਕਪੁਰ ਵਾਸੀ ਜੀ ਦੇ।
ਬਾਬਾ ਕਰਤਾਰ ਸਿੰਘ, ਜਿਨ੍ਹਾਂ ਨੂੰ ਬਾਬਾ ਸੂਰਤ ਸਿੰਘ ਵੀ ਕਿਹਾ ਜਾਂਦਾ ਸੀ, ਬਾਬਾ ਊਧਮ ਸਿੰਘ ਜੀ, ਬਾਬਾ ਭਗਵਾਨ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਮੋਤਾ ਸਿੰਘ ਜੀ ਵੀ ਕਿਹਾ ਜਾਂਦਾ ਸੀ, ਬਾਬਾ ਸ਼ਾਮ ਸਿੰਘ ਜੀ ਔਰ ਬਾਬਾ ਦਲੀਪ ਸਿੰਘ ਜੀ।